ਬਰਨਾਲਾ। ਅਸੀਂ ਅੱਜ ਆ ਬੱਚਿਆਂ ਨੂੰ ਤੁਹਾਡੇ ਸਾਹਮਣੇ ਕਰ ਰਹੇ ਹਾਂ ਜਿਹੜੇ ਭਰਤੀ ਹੋ ਕੇ ਆਏ, ਸਨਮਾਨਿਤ ਕਰ ਰਹੇ ਹਾਂ ਉਹਨਾਂ ਨੂੰ। ਠੀਕ ਹੈ, ਕਲੈਪਿੰਗ ਕਰ ਦਿਓ ਬੱਚਿਆਂ ਨੂੰ। ਆਹ ਭਰਤੀ ਹੋਏ ਜਵਾਕ, ਰੱਬ ਇਹਨਾਂ ਨੂੰ ਤਰੱਕੀ ਬਖਸ਼ੇ। ਆਹ ਸਾਡੇ ਫੌਜੀ ਸਾਹਿਬ ਆ ਜਿਨ੍ਹਾਂ ਦਾ ਆਏ ਸਾਲ ਗੋਲਡ ਹੀ ਗੋਲਡ ਆਉਂਦਾ। ਠੀਕ ਹੈ, ਗੋਲੇ 'ਚ
ਆਹ ਸਾਡੇ ਉਸਤਾਦ ਜੀ ਬਈ, ਜਿਨ੍ਹਾਂ ਦੀ ਮਿਹਰ ਸਦਕੇ ਸਾਰੇ ਬੱਚੇ ਭਰਤੀ ਹੋਏ ਆ।
ਆਪਣੇ ਬੱਚੇ ਬਹੁਤ ਭਰਤੀ ਹੁੰਦੇ ਆ। ਠੀਕ ਹੈ ਬਈ, ਜਿਹੜੇ ਵੀ ਬੱਚੇ ਨੇ ਤਿਆਰੀ ਕਰਨੀ ਆ ਪੰਜਾਬ ਪੁਲਿਸ ਦੀ, ਆਰਮੀ ਦੀ, ਜਨਵਰੀ ਤੋਂ ਤਿਆਰੀ ਸ਼ੁਰੂ ਹੋਣ ਜਾ ਰਹੀ ਹੈ। ਠੀਕ ਹੈ, ਅਗਨੀਵੀਰ ਦੀ ਤਿਆਰੀ ਕਰਾਵਾਂਗੇ। ਫਾਰਮ ਆਪਣੇ ਜਨਵਰੀ ਦੇ ਲਾਸਟ 'ਚ ਸਟਾਰਟ ਹੋ ਜਾਂਦੇ ਆ। ਬੱਚਿਆਂ ਦੀ ਤਿਆਰੀ ਅਸੀਂ ਜਨਵਰੀ ਤੋਂ ਸਟਾਰਟ ਕਰ ਦਿੰਦੇ ਆ। ਜਿਹਨੇ ਵੀ ਕਰਨੀ ਆ ਸਾਡੇ ਨਾਲ ਕਨੈਕਟ ਕਰੋ। ਬਾਕੀ ਤੁਹਾਨੂੰ ਪਤਾ ਹੀ ਆ, ਰਿਜ਼ਲਟ ਮੁੰਡਿਆਂ ਦਾ ਬਹੁਤ ਵਧੀਆ ਗਿਆ ਪਿਛਲੀ ਵਾਰ, ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਬਾਕੀ ਜਦੋਂ ਛੁੱਟੀ ਆਉਣਗੇ ਵਰਦੀ ਪਾ ਕੇ ਬੁਲਾਵਾਂਗੇ ਬੱਚਿਆਂ ਨੂੰ। ਇਹ ਬੱਚੇ ਆਏ ਆ ਵੀ ਇਹਨਾਂ ਨਾਲ ਥੋੜਾ ਜਿਹਾ ਤੁਹਾਨੂੰ ਮਿਲਾਉਂਦੇ ਆ। ਜਾਓ, ਇੱਕ ਜਣਾ ਕੀ ਆਓ ਬੇਟਾ। ਅੱਛਾ,
ਹਾਂ ਹਾਂ
ਤੇ ਤੈ ਟਰਾਇਲ ਲਾਇਆ, ਰਨਿੰਗ ਪਹਿਲੇ ਵਾਰ ਕਿੰਨੇ ਟਾਈਮ 'ਚ ਲੱਗ ਗਈ?
ਸਾਢੇ ਤਿੰਨ ਮਿੰਟ।
ਸਾਢੇ ਤਿੰਨ ਮਿੰਟ 'ਚ ਲੱਗ ਗਈ ਵੀ। ਠੀਕ ਹੈ, ਲੌਂਗ ਜੰਪ ਪਹਿਲੀ ਵਾਰ 'ਚ ਤੇ ਹਾਈ ਹਾਈ ਵੀ ਪਹਿਲੇ 'ਚ ਲੱਗ ਗਿਆ।
ਪਹਿਲੇ ਚਾਂਸ 'ਚ। ਹਾਈ ਵੀ ਪਹਿਲੇ।
ਠੀਕ ਹੈ ਜੀ, ਤੇ ਜਾਓ, ਆ ਜਾ ਪੁੱਤ, ਤੂੰ ਆ ਜਾ।
ਥੋੜੀ ਤਾਂ ਵਧੀਆ ਜ਼ਿਆਦਾ ਕਹਦੇ ਕਰ।
ਤੇ ਆਹ ਕੁੜੀ ਦਾ ਰਨਿੰਗ ਦਾ ਟਾਈਮ ਕਿੰਨਾ ਸੀ?
ਤਿੰਨ ਤਰਵੰਜਾ।
ਤਿੰਨ ਤਰਵੰਜਾ। ਤੇ ਲੌਂਗ ਜੰਪ ਪਹਿਲੇ 'ਚ, ਹਾਈ ਹਾਈ ਵੀ ਪਹਿਲੀ 'ਚ ਵੀ।
ਪਹਿਲੇ 'ਚ। ਪਹਿਲੇ 'ਚ।
ਠੀਕ ਹੈ ਵੀ, ਬਹੁਤ ਵਧੀਆ ਟ੍ਰੇਨਿੰਗ ਆ ਵੀ। ਠੀਕ ਹੈ, ਆ ਜਾ ਬੇਟਾ।
ਹਾਂ, ਥੋੜੀ ਜਿਹੀ ਜ਼ਿਆਦਾ ਕਹਦੀ ਕੁੜੀ।
ਤੇ ਰਨਿੰਗ ਦਾ ਟਾਈਮ ਕਿੰਨਾ ਆਇਆ ਬੇਟਾ ਤੇਰਾ?
ਚਾਰ।
ਚਾਰ ਮਿੰਟ ਦਾ। ਠੀਕ ਹੈ, ਤੇ ਉਸ ਤੋਂ ਬਾਅਦ ਲੌਂਗ ਜੰਪ, ਹਾਈ ਜੰਪ, ਠੀਕ ਹੈ ਵੀ, ਗੁੱਡ ਆ ਵੀ।
ਪਹਿਲੇ 'ਚ। ਪਹਿਲੇ 'ਚ।
ਇਹ ਚੀਜ਼ ਹੁੰਦੀ ਹੈ, ਰਿਜ਼ਲਟ ਆ ਬੱਚਿਆਂ ਦਾ ਬਹੁਤ ਵਧੀਆ।
ਚਾਰ ਅੱਠ ਨੌ ਆਇਆ
ਆਓ ਵੀਰ ਜੀ, ਆ ਜਾਓ, ਆ ਜਾਓ ਤੁਸੀਂ, ਆਓ ਇੱਥੇ ਆਓ ਇੱਕ ਮਿੰਟ
ਅੱਗੇ ਪਿੱਛੇ ਨਾ ਇੱਕ ਚੀਜ਼ ਹੋਵੇ, ਥੋੜਾ ਜਿਹਾ ਵਧਾ ਦਿਆ ਕਰੋ ਤੇ ਹੋਰ।
ਆ ਜਾਓ। ਬਾਕੀ ਇਹ ਬੱਚਿਆਂ ਦੇ ਡੈਡੀ ਹੈ, ਠੀਕ ਹੈ, ਲੈ ਕੇ ਆਉਂਦੇ ਆ, ਸਾਡੇ ਲਈ ਦਾਖਲਾ ਕਰਾਉਣ ਆਏ ਸੀ। ਤੁਹਾਨੂੰ ਵਧੀਆ ਰਿਜ਼ਲਟ ਮਿਲਿਆ ਜੀ?
ਹਾਂਜੀ ਹਾਂਜੀ, ਪੂਰਾ।
ਕੋਈ ਦਿੱਕਤ ਤਾਂ ਨਹੀਂ ਆਈ ਬੱਚਿਆਂ ਨੂੰ ਟ੍ਰੇਨਿੰਗ ਦੇ ਵਿੱਚ?
ਨਹੀਂ ਨਹੀਂ, ਦਸਾਂ ਦਿਨਾਂ ਦੇ ਵਿੱਚ ਰਿਜ਼ਲਟ ਆਇਆ ਜੀ।
ਦੇਖ ਲਓ, ਆਹ ਚੀਜ਼ ਹੁੰਦੀ ਹੈ ਜੀ, ਅਸੀਂ ਘਰਦਿਆਂ ਨੂੰ ਬੁਲਾ ਕੇ ਕਰਦੇ ਆ, ਐ ਨਹੀਂ ਹੈਗਾ ਕਿਸੇ ਦੇ ਬੱਚੇ ਹੋਰ ਭਰਤੀ ਹੋਏ ਹੋਣ ਆਪਾਂ ਸ਼ੋਅ ਕਰ ਦਈਏ। ਜਿਹੜਾ ਬੱਚਾ ਭਰਤੀ ਸਾਡਾ ਹੋਇਆ ਹੋਊ ਅਸੀਂ ਉਹਦੀ ਵੀਡੀਓ ਪਾਵਾਂਗੇ, ਹੋਰ ਕਿਸੇ ਦੀ ਵੀਡੀਓ ਨਹੀਂ। ਠੀਕ ਹੈ।